ਹਰੀ ਸਬਜ਼ੀ ਖਾ ਕੇ ਖੁਦ ਨੂੰ ਫਿਟ ਰੱਖਦੇ ਨੇ ਅਠਾਸੀ ਸਾਲਾਂ ਧਰਮਿੰਦਰ। ਇਸ ਸਬਜ਼ੀ ਦਾ ਨਾਂ ਸੁਣ ਕੇ ਹੋ ਜਾਓਗੇ ਹੈਰਾਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਧਰਮਿੰਦਰ ਉਹ ਅਭਿਨੇਤਾ ਨੇ ਜਿਸ ਨੇ ਫਿਲਮੀ ਦੁਨੀਆ ਦੇ ਵਿੱਚ ਐਕਸ਼ਨ ਦੇ ਨਾਲ-ਨਾਲ ਕਾਮੇਡੀ ਦਾ ਮੋੜ ਦੇ ਕੇ ਨਿਰਮਾਤਾਵਾਂ ਨੂੰ ਉਸ ਨੂੰ ਸਵੀਕਾਰ ਕਰਨ ਦੇ ਲਈ ਮਜਬੂਰ ਕਰ ਦਿੱਤਾ। ਅਠਾਸੀ ਸਾਲ ਦੀ ਉਮਰ ਵਿੱਚ ਜਦੋਂ ਲੋਕ ਰਿਟਾਇਰਮੈਂਟ ਲੈ ਕੇ ਆਪਣੇ ਪੋਤੇ-ਪੋਤੀਆਂ ਦੇ ਨਾਲ ਘਰ ਵਿੱਚ ਆਰਾਮ ਕਰਦੇ ਨੇ, ਉਸ ਉਮਰ ਦੇ ਵਿੱਚ ਉਹ ਆਪਣੀ ਅੱਧੀ ਉਮਰ ਦੇ ਸਿਤਾਰਿਆਂ ਨੂੰ ਪਰਦੇ ਤੇ ਟੱਕਰ ਦੇ ਰਹੇ ਨੇ। ਇੰਜ ਹੀ ਨਹੀਂ, ਲੋਕ ਅਜੇ ਵੀ ਉਹਨਾਂ ਨੂੰ ਬਾਲੀਵੁੱਡ ਦਾ ਹੀ ਮੈਨ ਕਹਿੰਦੇ। ਜੇਕਰ ਤੁਸੀਂ ਬਾਲੀਵੁੱਡ ਦੇ ਹੀ ਮੈਨ ਧਰਮਿੰਦਰ ਦੀ ਫਿਟਨੈਸ ਅਤੇ ਰੋਜ਼ਾਨਾ ਦੀ ਰੂਟੀਨ ਨੂੰ ਜਾਣ ਗਏ ਤਾਂ ਹੈਰਾਨ ਰਹਿ ਜਾਓਗੇ। ਧਰਮਬਾਜੀ ਆਪਣੇ ਕਰੀਅਰ ਦੀ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਫਿਟਨੈਸ ਨੂੰ ਲੈ ਕੇ ਸੁਚੇਤ ਰਹੇ। ਕੀ ਤੁਸੀਂ ਵਿਸ਼ਵਾਸ ਕਰੋਗੇ ਕਿ ਬਾਲੀਵੁੱਡ ਸਿਤਾਰੇ ਜੋ ਆਪਣੇ ਸਰੀਰ ਅਤੇ ਖੁਦ ਨੂੰ ਫਿਟ ਰੱਖਣ ਦੇ ਲਈ ਜਿਮ ਜਾਂਦੇ ਨੇ, ਪਰ ਧਰਮ ਭਾਜੀ ਕਦੇ ਜਿਮ ਹੀ ਨਹੀਂ ਗਏ। ਹੀ ਮੈਨ ਨੇ ਇੱਕ ਵਾਰ ਖੁਦ ਦੱਸਿਆ ਸੀ ਕਿ ਉਹ ਬਚਪਨ ਤੋਂ ਹੀ ਖੇਤੀ ਵਿੱਚ ਐਕਟਿਵ ਰਹੇ ਨੇ, ਖੇਤਾਂ ਦੇ ਵਿੱਚ ਹਲ ਚਲਾਇਆ ਕਰਦੇ ਸੀ ਅਤੇ ਖੂਹ ਤੋਂ ਪਾਣੀ ਖਿੱਚਿਆ ਕਰਦੇ ਸਨ। ਇਸ ਕਾਰਨ ਉਹਨਾਂ ਨੂੰ ਫਿਟਨੈਸ ਦੇ ਲਈ ਕਦੇ ਜਿਮ ਜਾਣ ਦੀ ਲੋੜ ਹੀ ਨਹੀਂ ਪਈ। ਆਪਣੇ ਰੋਜ਼ਾਨਾ ਦੇ ਕੰਮ ਵਿੱਚ ਉਹਨਾਂ ਕੋਲ ਇੰਨੀਆਂ ਐਕਟੀਵਿਟੀਜ਼ ਹੁੰਦੀਆਂ ਨੇ ਕਿ ਫਿਟਨੈਸ ਦੇ ਲਈ ਵੱਖਰਾ ਕੁਝ ਕਰਨ ਦੀ ਲੋੜ ਹੀ ਨਹੀਂ ਸੀ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਉਹ ਕੀ ਖਾਂਦੇ ਨੇ ਜੋ ਇਸ ਉਮਰ ਦੇ ਵਿੱਚ ਵੀ ਫਿਟ ਨੇ ਅਤੇ ਫਿਲਮਾਂ ਕਰ ਰਹੇ ਨੇ। ਧਰਮਿੰਦਰ ਅੱਜ ਆਪਣੀ ਉਮਰ ਦੇ ਹਿਸਾਬ ਦੇ ਨਾਲ ਇੰਨੀ ਕਸਰਤ ਨਹੀਂ ਕਰ ਪਾਉਂਦੇ, ਪਰ ਫਿਟਨੈਸ ਦਾ ਪੂਰਾ ਧਿਆਨ ਰੱਖਦੇ ਨੇ। ਉਹਨਾਂ ਦੀ ਰੋਜ਼ਾਨਾ ਦੀ ਰੂਟੀਨ ਦੀ ਗੱਲ ਕਰੀਏ ਤਾਂ ਹਰ ਰੋਜ਼ ਤੀਹ ਮਿੰਟ ਸਾਈਕਲਿੰਗ ਕਰਦੇ ਨੇ। ਧਰਮਿੰਦਰ ਰੋਜ਼ਾਨਾ ਸਾਈਕਲਿੰਗ ਕਰਨਾ ਮਿਸ ਨਹੀਂ ਕਰਦੇ। ਧਰਮਿੰਦਰ ਭਾਜੀ ਦੀ ਡਾਈਟ ਬਹੁਤ ਸਾਦੀ ਹੈ। ਉਹ ਜ਼ੀਰੋ ਸ਼ੂਗਰ ਵਾਲੀ ਡਾਈਟ ਲੈਂਦੇ ਨੇ। ਜ਼ੀਰੋ ਸ਼ੂਗਰ ਯਾਨੀ ਕਿ ਉਹਨਾਂ ਦੇ ਕਿਸੇ ਵੀ ਭੋਜਨ ਦੇ ਵਿੱਚ ਸ਼ੂਗਰ ਨਹੀਂ ਹੁੰਦੀ। ਤੁਹਾਨੂੰ ਇਹ ਜਾਣ ਕੇ ਹੁਣ ਹੈਰਾਨੀ ਹੋਏਗੀ ਕਿ ਉਹ ਟਿੰਡੇ ਅਤੇ ਸ਼ਲਗਮ ਦੀ ਸਬਜ਼ੀ ਬੜੇ ਹੀ ਸ਼ੌਂਕ ਨਾਲ ਖਾਂਦੇ ਨੇ। ਉਹਨਾਂ ਦੇ ਬੇਟੇ sunny deol ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਦਿਓਲ ਦੀ ਪਸੰਦੀਦਾ ਲੌਕੀ ਤੇ ਟਿੰਡੇ ਹੈ ਸਬਜ਼ੀ, ਜੋ ਖੁਸ਼ ਹੋ ਕੇ ਖਾਂਦੇ ਨੇ। ਇਸ ਤਰ੍ਹਾਂ ਦੀ ਡਾਈਟ ਉਹਨਾਂ ਨੂੰ ਐਕਟਿਵ ਅਤੇ ਸਿਹਤਮੰਦ ਰੱਖਣ ਦੇ ਵਿੱਚ ਮਦਦ ਕਰਦੀ ਹੈ।